ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਅੰਮ੍ਰਿਤਪਾਲ ਸਿੰਘ ਚੱਕ ਕੇ ਜਵਾਨੀ ਸਾਡੀ ਡੱਕੀ ਗਈ ਆ, ਉਸ ਦੇ ਖਿਲਾਫ ਵੀ ਗੁੱਸਾ ਗਾ। ਤੁਹਾਨੂੰ ਸਹੁੰ ਲੱਗੇ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ। जुल्म के साए में लब खोलेगा कौन, अगर हम ही चुप रहे तो बोलेगा कौन? ਪੰਜਾਬੀਓ, ਫਤਿਹ ਦੀ ਸਾਂਝ ਪਾਉਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸਤਿਕਾਰਯੋਗ ਸੋਹਣੇ ਦੇਸ਼ ਪੰਜਾਬ ਦੇ ਵਾਸੀਓ, ਇਹ ਜਿਹੜਾ ਮੈਂ ਕਿਹਾ ਵੀ जुल्म के साए में लब खोलेगा कौन, अगर पंजाबी ही चुप रहे तो बोलेगा कौन। ਸੋ ਸੁਣ ਲਓ ਦੋਸਤੋ, ਕੀ ਕਿਹਾ ਸੀ ਤੁਸੀਂ ਦੋ ਕੁ ਸਾਲ ਪਹਿਲਾਂ? ਕੇਜਰੀਵਾਲ, ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਉਹ ਵਾਹ ਵਾਹ, ਇਨਕਲਾਬ ਦੀ ਗੱਲ ਕੀਤੀ ਹੈ ਆਮ ਆਦਮੀ ਪਾਰਟੀ ਨੇ। ਇਨਕਲਾਬ ਕੀ ਸੀ? ਇਨਕਲਾਬ ਸੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਇਨਕਲਾਬ ਸੀ ਸ਼ਹੀਦ ਆਜ਼ਮ ਭਗਤ ਸਿੰਘ, ਇਨਕਲਾਬ ਸੀ ਕਰਤਾਰ ਸਿੰਘ ਸਰਾਭਾ। ਅੱਜ ਦੇ ਇਨਕਲਾਬ ਨੇ ਕਿਸਾਨ ਮਜ਼ਦੂਰ ਜਥੇਬੰਦੀਆਂ। ਕਿਹੜੀ ਇਨਕਲਾਬ ਦੀ ਗੱਲ ਸਾਨੂੰ ਸਿਖਾਉਣ ਆ ਗਏ ਦਿੱਲੀ ਵਾਲੇ? ਸੋ ਸਤਿਕਾਰਯੋਗ ਦੋਸਤੋ, ਵਿਚਾਰ ਸਾਂਝੇ ਕਰਨੇ ਹੁੰਦੇ ਆ ਇੱਥੇ। ਮੈਂ ਇੱਕ ਅਗਲਾ
ਉਹ ਉੱਥੇ ਵਗ ਜਾ ਬਾਈ।
ਹੁਣ ਤਾਂ ਸਸਪੈਂਡ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਸਹਿਣਾ।
ਬਾਈ, ਇਹਨਾਂ ਨੂੰ ਨੀ ਸੁਣਦਾ ਹੀ ਲੰਘ ਜਾ।
ਉੱਥੇ ਬੜਾ ਲੰਘ ਜੀ।
ਸੋ ਅੱਜ ਸਵੇਰੇ ਮੇਰੇ ਨਾਲ ਹੋਇਆ ਇਹ ਦੱਸਣਾ ਚਾਹੁੰਦਾ ਤੁਹਾਨੂੰ।
ਇੱਥੇ ਆਉਣਾ ਯਾਰ ਵੀਰੇ ਯਾਰ। ਚਾਹੇ ਤੂੰ ਐ ਨੂੰ ਹੋ ਜਾ, ਮੈਂ ਇੱਥੇ ਆ ਜਾਣਾ।
ਸਵੇਰੇ ਹੋਇਆ ਕਿ ਸਾਢੇ ਪੰਜ ਵਜੇ ਆ ਕੇ ਪੁਲਿਸ ਨੇ ਚੱਕ ਲਿਆ, ਜੀਪ 'ਚ ਬਿਠਾ ਲਿਆ, ਪਰ ਦਰਦ ਪੰਜਾਬ ਦਾ ਇੱਥੇ ਪਹੁੰਚਣ ਦਾ ਸੀ।
ਬਸ।
ਜੀਪ 'ਚ ਛਾਲ ਮਾਰ ਕੇ ਭੱਜਿਆ ਦੋ ਕਿਲੋਮੀਟਰ। ਪੰਜਾਬ ਪੁਲਿਸ ਮਗਰ ਭੱਜੀ ਆ, ਦੱਸਿਆ ਵੀ ਪੰਜਾਬੀ ਸਪੋਰਟਸਮੈਨ ਵੀ ਹੈਗੇ ਆ, ਉਹ ਕਿੱਥੇ ਤੱਕ ਭੱਜ ਸਕਦੇ ਹੋ। ਮੈਨੂੰ ਉਸ ਤੋਂ ਬਾਅਦ ਦੀ ਦਾਸਤਾਨ ਦੱਸਦਾ ਤੁਹਾਨੂੰ, ਭੱਜ ਕੇ ਕਿੱਥੇ ਜਾ ਕੇ ਸ਼ਰਨ ਲਈ। ਇੱਕ ਬੀਬੀ ਸੀ, ਹਿੰਦੂ ਬੀਬੀ, ਉਹਦੇ ਘਰੇ ਘਰੇ ਲੁਕੋ ਲਿਆ ਮੈਨੂੰ, ਚਾਹ ਪਿਆਈ ਸਾਢੇ ਪੰਜ ਛੇ ਵਜੇ ਤੇ ਵੀਰ ਆ ਲੋਈ ਲੈ ਕੇ ਜਾ, ਲੋਈ ਦਿੱਤੀ ਉਹਨੇ।
ਉਸ ਤੋਂ ਬਾਅਦ ਉਹਦਾ ਬੇਟਾ ਮੈਨੂੰ ਇੱਕ ਦੋਸਤ ਦੇ ਘਰੇ ਛੱਡ ਕੇ ਆਇਆ। ਫਿਰ ਉੱਥੇ ਕਿਹੜੀ ਬਖਸ਼ਿਸ਼ ਹੋਈ? ਉੱਥੇ ਆ ਸਰੋਪੇ ਸਾਹਿਬ ਦੀ ਬਖਸ਼ਿਸ਼ ਹੋਈ ਜਿਹੜਾ ਸਿਰ ਤੇ ਬੰਨਿਆ ਵਾ। ਸੋ ਇਹ ਪਰੰਪਰਾਵਾਂ ਨੇ ਪੰਜਾਬ ਦੀਆਂ, ਸੋਹਣੇ ਦੇਸ਼ ਪੰਜਾਬ ਦੀਆਂ। ਐਡਾ ਐਡਾ ਆਪਣਾ ਜਿਗਰਾ, ਆਪਾਂ ਇਹ ਝਾੜੂ ਵਾਲੇ ਮੂਹਰੇ, ਟੋਪੀ ਵਾਲੇ ਮੂਹਰੇ ਝੁਕ ਝੁਕ ਜਾਂਗੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਦੇ ਨਾਲ। ਸੋ ਮੈਂ ਦੱਸਦਾ, ਅੱਜ ਮੁੱਦਾ ਭਾਨਾ ਨਹੀਂਗਾ, ਅੱਜ ਮੁੱਦਾ ਲੱਖਾ ਸਿਧਾਣਾ ਨਹੀਂਗਾ, ਅੱਜ ਮੁੱਦਾ ਸਰਪੰਚ ਨਹੀਂਗਾ। ਅਸੀਂ ਕੌਣ ਆ? ਸਾਡੇ ਤੋਂ ਤਾਂ ਪਹਿਲਾਂ ਚਰਖੜੀਆਂ ਤੇ ਚੜੇ ਨੇ, ਆਰਿਆਂ ਤੇ ਚਿਰਵਾਏ ਗਏ ਸੀਸ। ਸਾਡੇ ਤੇ ਜੇ ਪਰਚਾ ਹੋ ਜੂ ਫੇਰ ਕੀ ਆ? ਅੱਜ ਮੁੱਦਾ ਸੋਹਣਾ ਦੇਸ਼ ਪੰਜਾਬ ਹੈ, ਅੱਜ ਮੁੱਦਾ ਆਮ ਆਦਮੀ ਪਾਰਟੀ ਹੈ। ਇਹ ਜਿਹੜਾ ਰੋਹ ਹੈ, ਇਹ ਆਮ ਆਦਮੀ ਪਾਰਟੀ ਦੇ ਖਿਲਾਫ ਉੱਠਿਆ ਹੋਇਆ ਪੰਜਾਬ ਹੈ। ਸੋ ਸਤਿਕਾਰਯੋਗ ਦੋਸਤੋ, ਆਪਣੇ ਆਪ ਨੂੰ ਬਾਈ ਜੀ, ਆਪਣੇ ਆਪ ਨੂੰ ਕਸੂਰਵਾਰ ਵੀ ਮੰਨਦਾ। ਕਿਹੜੀ ਗੱਲ ਦਾ ਕਸੂਰਵਾਰ ਦੱਸਦਾ ਅੱਜ ਤੁਹਾਨੂੰ। ਭਾਈ ਅੰਮ੍ਰਿਤਪਾਲ ਸਿੰਘ ਤੁਰਿਆ ਸੀ। ਗੱਲ ਸਾਰੀ ਸਾਰੀ ਸੁਣ ਲਿਓ, ਜਿਹਦਾ ਤਾਂ ਪੱਲੇ ਬੰਨੇ ਉਹ ਬੰਨ ਲਿਓ, ਨਹੀਂ ਦੂਜਾ ਸਕਿੱਪ ਕਰ ਦਿਓ। ਭਾਈ ਅੰਮ੍ਰਿਤਪਾਲ ਸਿੰਘ ਤੁਰਿਆ ਸੀ, ਕੀ ਲੈ ਕੇ? ਤੋਪ ਲੈ ਕੇ, ਬੰਬ ਲੈ ਕੇ, ਜਹਾਜ਼ ਲੈ ਕੇ ਤੁਰਿਆ ਸੀ। ਇੱਕ ਆਪਦੀ ਕੌਮ ਦੀ ਗੱਲ ਕਰਨ ਤੁਰਿਆ ਸੀ, ਉਹਨੂੰ ਚੱਕ ਕੇ ਡਿਬਰੂਗੜ੍ਹ ਮਾਰਿਆ। ਉੱਥੇ ਮੈਂ ਕੁਝ ਨਹੀਂ ਕਰ ਸਕਿਆ ਕਿਉਂਕਿ ਮੇਰੇ ਕੋਲ ਕੋਈ ਐਡਾ ਧਨਬਲ ਨਹੀਂ। ਤੁਸੀਂ ਨਹੀਂ ਕੁਝ ਕਰ ਸਕੇ ਸਰਕਾਰ ਦੇ ਖਿਲਾਫ। ਅੱਜ ਜਿਹੜਾ ਇਹ ਗੁੱਸਾ ਗਾ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਚੱਕ ਕੇ ਜਵਾਨੀ ਸਾਡੀ ਡੱਕੀ ਗਈ ਆ, ਉਸ ਦੇ ਖਿਲਾਫ ਵੀ ਗੁੱਸਾ ਗਾ। ਇਹ ਅੱਜ ਰੋਹ ਇਕੱਠਾ ਹੋਇਆ ਪੰਜਾਬ ਦਾ, ਇਹ ਪੱਲੇ ਬੰਨ੍ਹਿਓ ਗੱਲ। ਇਹ ਕੌਣ ਨੇ ਲੋਕ ਆਏ ਨੇ? ਇਹ ਕਿਸਾਨ ਜਥੇਬੰਦੀਆਂ ਵਾਲੇ ਆਏ ਨੇ। ਸਾਡੇ ਕਿਸਾਨਾਂ ਦੇ ਜਿਹੜੇ ਹੱਕ ਮਾਰੇ ਗਏ ਨੇ, ਮਜ਼ਦੂਰਾਂ ਦੇ ਹੱਕ ਮਾਰੇ ਗਏ ਨੇ, ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਆਮ ਆਦਮੀ ਪਾਰਟੀ ਦੇ ਜਿਹੜੇ ਝੂਠੇ ਵਾਅਦੇ ਨੇ, ਓਏ ਸ਼ਰਮ ਕਰੋ ਪੰਜਾਬੀਓ, ਸ਼ਰਮ। ਸੋਹਣੇ ਦੇਸ਼ ਪੰਜਾਬ ਦਾ। ਆਰਾਮ ਨਾਲ ਭਾਈ, ਆਰਾਮ ਨਾਲ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ,
ਉਹ ਘੋੜਾ ਟਾਇਰ ਤੇ।
ਕੋਈ ਨਾ, ਕੋਈ ਨਾ। ਸੁਣੋ ਭਾਈ, ਸੁਣੋ। ਸੋਹਣਾ ਦੇਸ਼ ਪੰਜਾਬ, ਇਸ ਤੇ ਰਾਜ ਕਿਹਨੇ ਕੀਤਾ?
ਮਹਾਰਾਜਾ ਰਣਜੀਤ ਸਿੰਘ ਨੇ ਇਸ ਤੇ ਰਾਜ ਕਿਹਨੇ ਕੀਤਾ? ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਨੇ। ਅੱਜ ਭੋਲੇ ਭਾਲੇ ਪੰਜਾਬੀਆਂ ਨੇ ਕਿਹਨੂੰ ਕਮਾਨ ਸਮਾਤੀ?
ਥੱਲੇ ਆ ਕੇ ਬਹਿ ਜਾਓ ਤਾਂ ਯਾਰ, ਟਰੈਕਟਰ ਤੇ ਕਿੱਥੇ ਚੜੋਗੇ ਉੱਪਰ?
ਕੋਈ ਨਾ ਬਾਈ ਜੀ, ਠੀਕ ਆ, ਬਚਤ ਰਹੇਗੀ ਸਾਰਿਆਂ ਦੀ, ਬਚਤ ਰਹੇਗੀ। ਫਿਰ ਆਪਾਂ ਸਭਾ ਵੱਲ ਧਿਆਨ ਦਈਏ। ਸੋ ਸੋਹਣੇ ਦੇਸ਼ ਦੀ ਵਾਗਡੋਰ ਕਿਹਨੂੰ ਸੌਂਪਾਤੀ ਪੰਜਾਬੀਓ? ਸ਼ਰਾਬੀ ਕਬਾਬੀ ਭਗਵੰਤ ਮਾਨ ਨੂੰ। ਇੱਕ ਮਿੰਟ, ਮੈਂ ਤੁਹਾਡੇ ਮੂਹਰੇ ਅੱਜ ਇਹ ਕਲੇਮ ਕਰ ਰਿਹਾ ਵੀ ਕੋਈ ਵੀ ਆ ਕੇ ਪੰਜਾਬੀ ਮੇਰਾ ਡੋਪ ਟੈਸਟ ਕਰਵਾ ਸਕਦਾ। ਅਸੀਂ ਸੋਹਣੇ ਦੇਸ਼ ਪੰਜਾਬ ਵਾਸਤੇ ਜੰਮੇ ਆ, ਸੋਹਣੇ ਦੇਸ਼ ਪੰਜਾਬ ਦੀ ਸੇਵਾ
ਯਾਰ ਪਿੱਛੇ ਨੂੰ ਹੋ ਜਾਓ, ਪਿੱਛੇ ਵਾਲਿਆਂ ਨੂੰ ਵੀ ਦੇਖਣ ਦਿਓ ਤੁਸੀਂ।
ਗੱਲ ਦੱਸ ਦਿੰਦਾ ਤੁਹਾਨੂੰ, ਮੇਰੀ ਕੋਈ ਪਾਰਟੀ ਨਹੀਂ ਹੈ, ਮੈਂ ਆਜ਼ਾਦ ਤੌਰ ਤੇ ਸਰਪੰਚੀ ਲੜੀ ਹੈ, ਪਰ ਮੈਂ ਜਿੱਥੇ ਵੀ ਜਾਣਾ, ਰੋਡ ਤੋਂ ਲੰਘਦਾ, ਜਿੱਥੇ ਹਰਾ ਝੰਡਾ ਧਰਨਾ ਲਾਈ ਬੈਠਾ ਹੁੰਦਾ, ਉੱਥੇ ਬੈਠ ਜਾਣਾ। ਸਾਨੂੰ ਕੋਈ ਸਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿਹੜੀ ਜਥੇਬੰਦੀ ਮਜ਼ਦੂਰ ਜਥੇਬੰਦੀ ਆ, ਕਿਹੜੀ ਕਿਸਾਨ ਜਥੇਬੰਦੀ ਆ। ਜਿੱਥੇ ਹਰਾ ਝੰਡਾ ਦੇਖੋ, ਉਹਨਾਂ ਦਾ ਸਾਥ ਦਿਓ ਬੈਠ ਕੇ। ਸੋ ਸਤਿਕਾਰਯੋਗ ਵੀਰੋ, ਅੰਤ ਵਿੱਚ ਸਮਾਂ ਮੈਂ ਥੋੜਾ ਜ਼ਿਆਦਾ ਲੈ ਗਿਆ, ਤੁਹਾਨੂੰ ਸਹੁੰ ਲੱਗੇ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ। ਹੱਥ ਖੜੇ ਕਰਕੇ ਕਹੋ, ਜ਼ਿੰਦਗੀ 'ਚ ਇਸ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਹੁਣ ਹੋਰ ਗੱਲ ਦੱਸ ਦਿੰਦਾ, ਇੱਕ ਇੱਕ ਮਿੰਟ ਦੀ ਗੱਲ ਰਹਿ ਗਈ। ਸਾਨੂੰ ਇਨਸਾਫ ਕਿਹਨੇ ਦੇਣਾ ਸੀ? ਭਗਵੰਤ ਮਾਨ ਨੇ, ਕਿਉਂਕਿ ਸਾਡਾ ਮੁੱਖ ਮੰਤਰੀ ਸੀ ਸੋਹਣੇ ਦੇਸ਼ ਪੰਜਾਬ ਦਾ। ਜੇ ਉਹ ਉੱਨੀ ਇੱਕੀ ਕਰਦਾ ਸੀ, ਕਿਹਨੇ ਇਨਸਾਫ ਦੇਣਾ ਸੀ? ਵਿਰੋਧੀ ਧਿਰ ਕਾਂਗਰਸ ਨੇ। ਪਰ ਅੱਜ ਚੋਰਾਂ ਨਾਲ ਕੁੱਤੀ ਰਲ ਗਈ ਹੈ। ਧਿਆਨ ਰੱਖੋ, ਵੱਡਾ ਨੁਕਸਾਨ ਕਰਨ ਜਾ ਰਹੇ ਨੇ ਆਪਣੇ ਸੋਹਣੇ ਦੇਸ਼ ਪੰਜਾਬ ਦਾ। ਲੜੋ, ਅੱਗੇ ਵਧੋ, ਜੈ ਸੰਘਰਸ਼, ਜੈ ਜਨਤਾ। ਦੋ ਕੁ ਨਾਰੇ ਲਾਉਂਗਾ, ਆਵਾਜ਼ ਜ਼ਰੂਰ ਦਿਓ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਆਵਾਜ਼ ਦੋ, ਹਮ ਏਕ ਹੈ। ਕੜਕ ਕੇ ਕੜਕ ਕੇ ਉੱਥੇ ਤੱਕ, ਕੋਠੀ ਤੱਕ ਆਵਾਜ਼ ਪਹੁੰਚੇ। ਆਵਾਜ਼ ਦੋ, ਹਮ ਏਕ ਹੈ। ਲਾਸਟ ਵਿੱਚ ਇੱਕ ਗੱਲ ਕਹਿ ਜਾਣਾ, ਜਿੱਥੇ ਬੈਠੇ ਆ ਇੱਥੋਂ ਅੱਗੇ ਪਾਕਿਸਤਾਨ ਸ਼ੁਰੂ ਹੁੰਦਾ, ਇੱਥੋਂ ਅੱਗੇ ਅਫਗਾਨਿਸਤਾਨ ਸ਼ੁਰੂ ਹੁੰਦਾ। ਜਦੋਂ ਚੀਨ ਦੇ ਬਾਰਡਰ ਤੇ ਪੰਜਾਬੀ ਜਾ ਕੇ ਲੜੇ ਜੰਗ ਤਾਂ ਸ਼ਹੀਦ ਇੱਥੇ ਬੈਠੇ ਅੱਜ ਅਸੀਂ ਵੱਖਵਾਦੀ, ਅਸੀਂ ਗੱਦਾਰ, ਅਸੀਂ ਖਾਲਿਸਤਾਨੀ, ਅਸੀਂ ਅੱਤਵਾਦੀ, ਇਹ ਸਾਨੂੰ ਅੱਜ ਇਹ ਤਗਮੇ ਦਿੰਦੇ ਨੇ। ਮੈਂ ਅੰਤ ਵਿੱਚ ਇਹੀ ਕਹੂੰਗਾ, ਭਗਵੰਤ ਮਾਨ ਸ਼ਰਮ ਕਰ, ਸ਼ਰਮ ਕਰ। ਉਹ ਕਹੇ ਜਾ ਸਾਡਾ ਸੋਹਣਾ ਦੇਸ਼ ਪੰਜਾਬ, ਖਾਲਸੇ ਰਾਜ ਦਾ ਇੱਥੇ, ਖਾਲਸੇ ਦਾ ਧਰਮ ਦਾ ਇੱਥੇ ਉਤਪਤੀ ਹੋਈ। ਸੋ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਖਮਾ ਦਾ ਜਾਚਕ ਹਾਂ। ਜੈਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ। ਦੋਸਤੋ, ਸਾਰੇ ਪ੍ਰਬੰਧਕਾਂ ਦਾ ਜਿਹੜਾ ਮੈਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ।